ਸਵਾਗਤ ਹੈ ਜੀ ਤੁਹਾਡਾ ਤੁਸੀਂ ਦੇਖ ਰਹੇ ਹੋ ਮਾਲਵਾ ਮੀ ਬੀ ਟੀਵੀ ਤੇ ਮੈਂ ਗੁਰਵਿੰਦਰ ਸਿੰਘ ਰੋਮੀ ਤਸਵੀਰਾਂ ਤੁਹਾਨੂੰ ਟਰੱਕ ਯੂਨੀਅਨ ਪੁਆਣੀ ਕਰਦੀਆਂ ਦਿਖਾ ਰਿਹਾ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਜਿਹੜਾ ਪੂਰੀ ਦੁਨੀਆ ਦੇ ਅੰਦਰ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਤੇ ਪੰਜਾਬ ਦੇ ਅੰਦਰ ਉੱਚੇਚੇ ਤੌਰ ਤੇ ਜਿਹੜਾ ਸੰਗਰੂਰ ਦੇ ਅੰਦਰ ਅੱਜ ਨਗਰ ਕੀਰਤਨ ਦੀ ਐਂਟਰੀ ਹੋਈ ਹੈ ਤੇ ਸੰਗਤਾਂ ਵੱਲੋਂ ਭਰਮਾ ਸਵਾਗਤ ਕੀਤਾ ਗਿਆ ਸਵੇਰੇ ਸੰਗਰੂਰ ਵੀ ਕੇ ਹਲਕਾ ਵਾਇਕ ਵੀ ਬਨਰਿੰਦਰ ਕੌਰ ਭਰਾਜ ਨੇ ਨਗਰ ਕੀਰਤਨ ਦਾ ਸਵਾਗਤ ਕੀਤਾ ਸੀ ਤੇ ਹੁਣ ਇਹ ਤਸਵੀਰਾਂ ਤੁਹਾਨੂੰ ਪੋਣੀਗੜ ਦੀਆਂ ਦਿਖਾ ਰਿਹਾ ਜਿੱਥੇ ਨਗਰ ਕੀਰਤਨ ਕੁਝ ਹੀ ਸਮੇਂ ਬਾਅਦ ਪਹੁੰਚਣ ਵਾਲਾ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਨਜ਼ਰ ਆ ਰਹੇ ਨੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹਲਕਾ ਵਾਇਕ ਵੀ ਬਨਰਿੰਦਰ ਕੌਰ ਭਰਾਜ ਦੇ ਨਾਲ ਉਤਸ਼ਾਹਿਤ ਤੌਰ ਤੇ ਐਸ ਡੀ ਐਮ ਪੁਹਾਣੀਗੜ ਮੈਡਮ ਮਨਜੀਤ ਕੌਰ ਡੀ ਐਸ ਪੀ ਪੁਹਾਣੀਗੜ ਰਾਹੁਲ ਕੌਂਸਲ ਤੋਂ ਇਲਾਵਾ ਜਤਿੰਦਰ ਸਿੰਘ ਵਿੱਕੀ ਬਾਜਵਾ ਪ੍ਰਧਾਨ ਟਰੱਕ ਯੂਨੀਅਨ ਪੁਹਾਣੀਗੜ ਜਗਸੀਰ ਸਿੰਘ ਜਗਾ ਛਨੇੜੀ ਚੇਅਰਮੈਨ ਮਾਰਕੀਟ ਕਮੇਟੀ ਪੁਹਾਣੀਗੜ ਬਕਰ ਸਿੰਘ ਸਰਪੰਚ ਗੁਰਪ੍ਰੀਤ ਸਿੰਘ ਬਲਦਕਣਾ ਅਤੇ ਗੁਰਪ੍ਰੀਤ ਸਿੰਘ ਫਗੂਆਲਾ ਸਾਬਕਾ ਪ੍ਰਧਾਨ ਟਰੱਕ ਯੂਨੀਅਨ ਪੁਹਾਣੀਗੜ ਅਤੇ ਉਹਨਾਂ ਦੇ ਸਾਥੀ ਨਗਰ ਕੀਰਤਨ ਨੂੰ ਜੀ ਆਇਆਂ ਤੈਂਦੀਆਂ ਤਿਆਰੀਆਂ ਕਰ ਰਹੇ ਨੇ ਸੋ ਨਗਰ ਕੀਰਤਨ ਟਰੱਕ ਯੂਨੀਅਨ ਪੁਆਨੀਗੜ ਵਿਖੇ ਪਹੁੰਚਿਆ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਗਿਆ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਨਗਰ ਕੀਰਤਨ ਦੇ ਨਾਲ ਮੌਜੂਦ ਨੇ ਕਿਉਂਕਿ ਪੁਆਨੀਗੜ ਤੋਂ ਹੁੰਦੇ ਹੋਏ ਇਹ ਨਗਰ ਕੀਰਤਨ ਜਿਹੜਾ ਪਟਿਆਲੇ ਵੱਲ ਨੂੰ ਅੱਗੇ ਵਧਦਾ ਹੋਇਆ ਇਸ ਦੀ ਸਮਾਪਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਈ ਹੈ ਸੋ ਤੁਹਾਨੂੰ ਉੱਥੇ ਦਾ ਚਲਦੇ ਹਾਂ ਜੈ ਸੁਤੰਤਰ ਸਿੰਘ ਕਿੱਕੀ ਬਾਏ ਪ੍ਰਧਾਨ ਟਰੱਕੇ ਨੂੰ ਬੁਹਾਨੀ ਕਰਦਾ ਪ੍ਰਧਾਨ ਜੀ ਅੱਜ ਡੱਡਰ ਕੀਤਾ ਨਾਇਸੀ ਤੇ ਖੂਬੇ ਮਤਲਬ ਵੀ ਜਨਾ ਲੰਗਰ ਲਗੇਗੇ ਇਹ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜਾਤ ਚ 350 ਸਾਲਾ ਮਨਾਇਆ ਗਿਆ ਜੀ ਉਹਨਾਂ ਦੇ ਯਾਦ ਵਿੱਚ ਅਸੀਂ ਲੰਗਰ ਇੱਥੇ ਬਣਾਇਆ ਤੇ ਸੰਗਤ ਨੂੰ ਵਰਤਾਇਆ ਜੀ ਇਹ ਸੇਵਾ ਆਈ ਆਪਣੇ ਹਿੱਸੇ ਬਹੁਤ ਕੋਈ ਚੰਗਾ ਲੱਗਿਆ ਜੀ ਸੰਗਤ ਦੀ ਸੇਵਾ ਕਰਕੇ ਬਹੁਤ ਬਹੁਤ ਧੰਨਵਾਦ ਹੈ ਜੀ ਤੇ ਬਹੁਤ ਹੀ ਇਹ ਵੱਡਾ ਦਿਨ ਹੈ ਬਹੁਤ ਹੀ ਉਦੁੱਤੀ ਸ਼ਹਾਦਤ ਹੈ ਜਿਹੜੀ ਤਨ ਤਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਾਨਵਤਾ ਦੀ ਸੇਵਾ ਲਈ ਤੇ ਜ਼ੁਲਮ ਦੇ ਖਿਲਾਫ ਕਿਉਂਕਿ ਜਿਹੜੇ ਕਸ਼ਮੀਰੀ ਪੰਡਤ ਪੁਰੂ ਸਾਹਿਬ ਕੋਲ ਆਪਣੀ ਫਰਿਆਦ ਲੈ ਕੇ ਆਏ ਸੀ ਸਮੇਂ ਦਾ ਹਾਕਮ ਔਰੰਗਜ਼ੇਬ ਉਹਨਾਂ ਦਾ ਜ਼ਬਰੀ ਜਿਹੜਾ ਧਰਮ ਪਰਿਵਰਤਨ ਉਹ ਕਰਵਾ ਰਿਹਾ ਸੀ ਇਸ ਨੂੰ ਰੋਕਣ ਲਈ ਤਾਂ ਤਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਤਿੰਨ ਸਾਥੀਆਂ ਭਾਈ ਮਤੀ ਦਾਸ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨਾਲ ਦਿੱਲੀ ਦੇ ਚਾਂਦਨੀ ਚੌਕ ਵਿਖੇ ਸ਼ਹਾਦਤ ਪ੍ਰਾਪਤ ਕੀਤੀ ਅਤੇ ਦੇਸ਼ ਭਰ ਵਿੱਚ ਹਿੰਦੂਆਂ ਤੇ ਹੋ ਰਹੇ ਜ਼ੁਲਮ ਨੂੰ ਰੋਕਿਆ ਇਸ ਲਈ ਅੱਜ ਇਹ ਬਹੁਤ ਵੱਡਾ ਦਿਨ ਹੈ 350 ਸਾਲਾਂ ਇਹ ਜਿਹੜੀ ਸ਼ਹੀਦੀ ਸਤਾਬਦੀ ਆ ਜਿਹੜੀ ਭਾਰਤ ਵਿੱਚ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ ਤੇ ਅੱਜ ਇਹ ਜਿਹੜਾ ਨਗਰ ਕੀਰਤਨ ਦਮਦਮਾ ਸਾਹਿਬ ਤੋਂ ਚੱਲ ਕੇ ਅੱਜ ਇੱਥੇ ਭਵਾਨੀਗੜ੍ਹ ਪਹੁੰਚਿਆ ਤੇ ਅੱਗੇ ਇਹਨਾਂ ਅਨੰਦਪੁਰ ਸਾਹਿਬ ਜਾ ਕੇ ਇਹਦੀ ਸਮਾਪਤੀ ਹੈ ਸੋ ਸਮਝਦੇ ਆ ਕਿ ਲੋਕਾਂ ਨੂੰ ਖਾਸ ਕਰਕੇ ਨਵੀਂ ਪੀੜ੍ਹੀ ਨੂੰ ਗੁਰੂਆਂ ਦੀ ਜਿਹੜੀ ਸ਼ਹਾਦਤ ਹੈ ਉਹਦੇ ਤੋਂ ਸਿੱਖਿਆ ਮਿਲਦੀ ਹੈ ਤੇ ਬੱਚਿਆਂ ਨੂੰ ਪਤਾ ਲੱਗਦਾ ਕਿ ਅਸੀਂ ਮਹਾਨ ਕੁਰਬਾਨੀਆਂ ਸਦਕਾ ਅੱਜ ਇੱਥੇ ਜਿਹੜਾ ਆਜ਼ਾਦੀ ਦਾ ਨਿਗਮ ਮਾਣ ਰਹੇ ਆ ਅਸੀਂ ਬਹੁਤ ਕਰਮਾ ਵਾਲੇ ਆ ਬਹੁਤ ਲੱਕੀ ਆ ਜਿਹੜੇ ਅਸੀਂ ਇਹ 350 ਸਾਲਾਂ ਦੀ ਉਸ ਜਿਹੜਾ ਇਹ ਭੂਤਾਨਗੁਰ ਤੇ ਇੱਕ ਬਹਾਦਰ ਸਾਹਿਬ ਪਾਸ਼ਾ ਦੇ ਸ਼ਹੀਦੀ ਗਜ਼ੜਾ ਦਿਹਾੜਾ ਬਣਾ ਰਹੇ ਆ ਸ਼ਤਾਬਦੀ ਬਣਾ ਰਿਹਾ ਅਸੀਂ ਉਹਦੇ ਵਿਟਨੈਸ ਬਣਨ ਜਾ ਰਹੇ ਆ ਸੋ ਅਸੀਂ ਸਾਰੇ ਮੈਂ ਕਹੂੰਗੀ ਅਸੀਂ ਸਾਰੇ ਇਲਾਕਾ ਵਾਸੀ ਜਿੰਨਾ ਵੱਧ ਚੜ ਕੇ ਆਪਾਂ ਗੁਰੂ ਸਾਹਿਬ ਦਾ ਸਵਾਗਤ ਕਰੀਏ ਸੇਵਾ ਕਰੀਏ ਇਸ ਸ਼ਤਾਬਦੀ ਦੇ ਦੌਰਾਨ ਨਾਨਪੁਰ ਸਾਹਿਬ ਜੀ ਨੇ 21 ਤੋਂ ਲੈ ਕੇ 25 ਤੱਕ ਉੱਥੇ ਪ੍ਰੋਗਰਾਮ ਚੱਲ ਰਹੇ ਨੇ ਸੰਗਤ ਵੀ ਵੱਧ ਤੋਂ ਵੱਧ ਸ਼ਮੂਲੀਅਤ ਕਰੇ ਪੰਜਾਬ ਸਰਕਾਰ ਵੱਲੋਂ ਸਾਰੇ ਜਿੱਥੇ ਗੁਰੂ ਸਾਹਿਬ ਦੇ ਚਰਨ ਸੋਪਾਪਾਪਤ ਕਰਤੀ ਹੈ ਉਹਨਾਂ ਸਾਰੇ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਆਨੰਦਪੁਰ ਸਾਹਿਬ ਪਹੁੰਚੇਗਾ ਸੋ ਸਾਡੇ ਲਈ ਇਹ ਬਹੁਤ ਭਾਗਾਂ ਵਾਲੀ ਗੱਲ ਹੈ ਤੇ ਸਾਰੀ ਸੰਗਤ ਨੂੰ ਮੈਂ ਇਹ ਹੀ ਬੇਨਤੀ ਕਰੂੰਗੀ ਕਿ ਆਪਣੇ ਆਪਣੇ ਇਲਾਕੇ ਤੋਂ ਹਮ ਹਮਾ ਕੇ ਆਪਾਂ ਗੁਰੂ ਸਾਹਿਬ ਦੇ ਸਤਬੀ ਦੇ ਫੰਕਸ਼ਨਾਂ ਦੇ ਵਿੱਚ ਮੂਲੀਅਤ ਕਰੀਏ ਤੇ ਵੱਲ ਚੜ ਕੇ ਆਪਣਾ ਯੋਗਦਾਨ ਪਾਈਏ ਥੈਂਕ ਯੂ 9 ਮਈ ਪਾਚਾ ਹਿੰਦੂ ਜਦਰ ਗੁਰੂ ਤੇਗ ਬਹਾਦਰ ਜੀ ਮਹਾਰਾਜੀ ਦਿਨ ਲਾਸਾਨੀ ਸ਼ਹਾਦਤ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲ ਜੀ ਦੀ ਜੋ ਸ਼ਹਾਦਤ ਹੈ ਉਹ ਦੀ ਉਦਾਹਰਣ ਪੂਰੀ ਦੁਨੀਆ ਦੇ ਵਿੱਚ ਨਹੀਂ ਮਿਲਦੀ ਸਦੀ ਵਰ ਪਾ ਗਏ ਆ ਕਿ ਉਹਨਾਂ ਦਾ 350 ਸਾਲਾ ਜਿਹੜਾ ਸਹੀਦੀ ਦਿਹਾੜਾ ਅੱਜ ਸਾਨੂੰ ਸੰਗਤ ਨੇ ਜੋ ਸੇਵਾ ਬਖਸ਼ੀ ਹੈ ਉਸ ਦੌਰਾਨ ਆਇਆ ਸੋ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਤੇ ਉਹਨਾਂ ਦੀ ਸਮੁੱਚੀ ਸਰਕਾਰ ਉਹਨਾਂ ਦੀ ਸ਼ਹਾਦਤ ਨੂੰ 350 ਸਾਲੇ ਨੂੰ ਸਮਰਪਿਤ ਕਰ ਜੋ ਪੰਜਾਬ ਅੱਧਰ ਤੇ ਜਿਹੜੇ ਸਮਾਗਮ ਕਰਵਾਏ ਜਾ ਰਹੇ ਨੇ ਸੋ ਕੱਲ੍ਹ ਰੋਜ਼ ਤੋਂ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਨਗਰ ਕੀਰਤਨ ਦੀ ਜੋਰਵਾਨਗੀ ਹੋਈ ਸੀ ਤੇ ਅੱਜ ਸਵੇਰੇ ਕੱਲ੍ਹ ਰਾਤੀ ਮਸਤੋਣਾ ਸਾਹਿਬ ਫੈਰਾ ਹੋਏ ਸੀਗੇ ਅੱਜ ਸਵੇਰੇ ਮਸਤੋਣਾ ਸਾਹਿਬ ਤੋਂ ਦੁਆਰਾ ਜਿਹੜਾ ਪੜਾਅ ਅੱਗੇ ਚਾਲੇ ਪਾਉਂਦੇ ਹੋਏ ਅੱਜ ਭਾਨੀ ਦਾ ਟਰੱਕ ਜੁਨੀਅਨ ਦੇ ਵਿੱਚ ਪਹੁੰਚੇ ਨੇ ਸੋ ਸੰਗਤ ਪੂਰੀ ਸ਼ਰਧਾ ਦੇ ਨਾਲ ਅਕਸ਼ਾ ਦੇ ਨਾਲ ਅਦਲਤਮਸਤਕ ਹੋ ਰਹੀ ਹੈ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈ ਰਹੀ ਆ ਸੋ ਸਿ ਨਿਮਾਣੇ ਸਿੱਖ ਹੋਣ ਦੇ ਨਾਤੇ ਇਹ ਸੰਗਤ ਦੀ ਜਿਹੜੀ ਸੇਵਾ ਉਹ ਜਿਹੜੀ ਸੇਵਾ ਲੈ ਰਹੀ ਆ ਸਾਨੂੰ ਸੇਵਾ ਮਿਲ ਰਹੀ ਸੇਵਾ ਤੋਂ ਚੱਲਣਾ ਸੇਵਾ ਕਰ ਰਹੇ ਹੋ ਅਸੀਂ ਉਹ ਟਰੱਕ ਚੱਲਣ ਨੂੰ ਬੜਾ ਜਲਦ ਕਿਵੇਂ ਦੇਖਦੇ ਹੋ ਬਿਲਕੁਲ ਸੰਗਤ ਦੇ ਮੰਦੀ ਜਿਹੜੀ ਸ਼ਰਧਾ ਜਿਹੜਾ ਉਤਸ਼ਾਹ ਦਰਸ਼ਨ ਕਰ ਰਹੇ ਨੇ ਨਤਮਸਤਕ ਹੋ ਰਹੇ ਨੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈ ਰਹੇ ਨੇ ਇਹੀ ਅਰਦਾਸ ਬੇਨਤੀ ਕਰਦੇ ਆ ਕਿ ਜੋ ਉਪਦੇਸ਼ ਗੁਰੂ ਸਾਹਿਬ ਨੇ ਦਿੱਤੇ ਆ ਜੋ ਸ਼ਹਾਦਨਾ ਗੁਰੂ ਸਾਹਿਬ ਨੇ ਦਿੱਤੀਆਂ ਨੇ ਸਿਰਫ ਇੱਕੋ ਹੀ ਉਪਦੇਸ਼ ਸੀਗਾ ਕਿ ਇਨਸਾਨੀਅਤ ਦੀ ਮਨੁੱਖੀ ਅਧਿਕਾਰਾਂ ਦੀ ਰਾਖੀ ਹੋਵੇ ਧਰਮ ਦੀ ਆਜ਼ਾਦੀ ਹੋਵੇ ਸੋ ਜਿੱਥੇ ਅੱਜ ਜੀਓਨੋ ਵਰਗੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਦੇ ਗੁਰੂ ਸਾਹਿਬ 350 ਸਾਲ ਪਹਿਲਾਂ ਉਹਨਾਂ ਚੀਜ਼ਾਂ ਦੇ ਉੱਤੇ ਉਪਦੇਸ਼ ਦੇ ਗਏ ਸੀਗੇ ਸੋ ਅੱਜ ਲੋੜ ਹੈ ਮਨੁੱਖਤਾ ਨੂੰ ਸਾਰੇ ਇਕੱਤਰ ਹੋ ਕੇ ਆਪਸੀ ਭਾਈਚਾਰਕ ਸਾਂਝ ਆਪਸੀ ਏਕਤਾ ਬਣਾਏ ਰੱਖਣ ਦੀ ਜਿਹੜੀ ਜ਼ਰੂਰਤ ਹੈ ਇਹੀ ਗੁਰੂ ਸਾਹਿਬ ਦੀ ਜਿਹੜੀ ਲਸਾਨੀ ਸਾਦਤ ਹੈ ਜਿਹੜਾ ਸਾਨੂੰ ਮੈਸੇਜ ਦੇ ਰਿਹਾ ਪੰਜਾਬ ਦੇ ਵੱਲੋਂ ਵੀ ਭਵਾਨੀਗੜ੍ਹ ਇਲਾਕੇ ਦੇ ਕਿ ਗੁਰਦੁਆਰਿਆਂ ਨੂੰ ਜਿਹੜਾ 50 ਲੱਖ ਦੇ ਚੈੱਕ ਦਿੱਤੇ ਗਏ ਕੱਲ ਕੱਲ 142 ਜਿਹੜੇ ਪੰਡਾਂ ਨੂੰ ਕਸਬਿਆਂ ਨੂੰ ਸ਼ਹਿਰਾਂ ਨੂੰ ਜਿਹੜੇ ਚੈੱਕ ਦਿੱਤੇ ਗਏ ਨੇ 50-50 ਲੱਖ ਰੁਪਏ ਦੇ ਤਕਰੀਬਨ 71 ਕਰੋੜ ਦੀ ਜਿਹੜੀ ਰਾਸ਼ੀ ਸੀਗੀ ਉਹਦੇ ਵਿੱਚ ਜੇ ਮੈਂ ਗੱਲ ਕਰਾਂ ਮੇਰੇ ਹਲਕਾ ਸੰਗਰੂਰ ਦੀ ਤਾਂ ਨਗਰ ਕਾਉਂਸਲ ਭਾਨੀਗੜ ਗੁਰੂਦੇਵ ਬਾਦਰ ਜੀ ਦੀ ਚਰਨ ਸੋਪਾ ਧਰਤੀ ਐ ਆਲੂਵਰਖ ਪੰਚਾਇਤ ਨੂੰ 50 ਲੱਖ ਰੁਪਏ ਦਾ ਮਿਲਿਆ ਕਰਾਚੋ ਪੰਚਾਇਤ ਨੂੰ ਮਿਲਿਆ ਪੱਗੂਆ ਪੰਚਾਇਤ ਨੂੰ ਮਿਲਿਆ ਕੋਈਸਾ ਪੰਚਾਇਤ ਨੂੰ ਮਿਲਿਆ ਸੋ ਇਹਨਾਂ ਪੰਚਾਇਤਾਂ ਨੂੰ ਮੇਰੇ ਹਲਕੇ ਦੀ ਇਹਨੂੰ ਕੱਲ 50-50 ਲੱਖ ਦੇ ਚੈੱਕ ਮਾਣਯੋਗ ਮੁੱਖ ਮੰਤਰੀ ਸਾਹਿਬ ਜਿਹੜਾ ਆਪ ਦੇ ਕੇ ਗਏ ਨੇ ਆ ਬਿਲਕੁਲ ਵਧੀਆ ਪ੍ਰਬੰਧ ਕੀਤਾ ਗਿਆ ਨਹੀਂ ਬਿਲਕੁਲ ਅਸੀਂ ਬਹੁਤ ਪੱਕਾ ਪ੍ਰਬੰਧ ਕੀਤੇ ਨੇ ਤੇ ਲੋਕਾਂ ਦਾ ਵੀ ਸਾਨੂੰ ਬੜਾ ਸਾਥ ਮਿਲ ਰਿਹਾ ਹੈ ਸਾਰੇ ਸ਼ੀਜ਼ੂ ਸਮਝ ਰਹੇ ਹੋ ਇਹ ਬਹੁਤ ਵੱਡਾ ਮਤਲਬ ਇਵੈਂਟ ਹੈ ਸਾਰੇ ਇਸ ਦੇ ਨਾਲ ਨਾਲ ਜੁੜੇ ਹੋਏ ਨੇ ਤੇ ਅਸੀਂ ਟ੍ਰੈਫਿਕ ਨੂੰ ਪੂਰਾ ਸਚਾਰੂਪ ਨਾਲ ਚਲਾ ਰਹੇ ਹਾਂ ਡੀਐਸ ਸਾਹਿਬ ਟ੍ਰੈਫਿਕ ਨੂੰ ਲੈ ਕੇ ਸਵੇਰ ਤੋਂ ਜਿਹੜੇ ਪਹਿਲਾਂ ਹੀ ਜਿਕੇ ਆ ਇਹਦੀਆਂ ਡਾਵੇਟੇਸ਼ਨਸ ਕਰਾ ਦਿੱਤੀਆਂ ਸੀ ਬਿਲਕੁਲ ਜੀ ਬਿਲਕੁਲ ਅਸੀਂ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਨਲਕੀਤ ਨਾ ਆ ਰਹੇ ਆਪਣੇ ਤੋਂ ਨਿਕਲਣਾ ਨਾ ਕਰ ਕਿਤੇ ਤੇ ਲੋਕਾਂ ਨੇ ਵੀ ਸਾਡਾ ਪੂਰਾ ਸਾਦੇ ਤੋਂ ਕਿ ਬਿਲਕੁਲ ਸਮੂਹ ਚੱਲ ਰਹੀ ਹੈ ਬਿਲਕੁਲ